ਮਹਾਰਾਜ ਨੇ ਅੱਗੇ ਕਿਰਪਾ ਕੀਤੀ, ਸੰਤ ਕਾ ਦੋਖੀ ਕਿਤੈ ਕਾਜ ਨਾ ਪਹੁੰਚੈ। ਸਾਹਿਬ ਨੇ ਇਹ ਮਨੁੱਖਾ ਸਰੀਰ ਕਿਸੇ ਮਨੋਰਥ ਕਰਕੇ ਬਖਸ਼ਿਆ ਸੀ। ਹੁਣ ਭਗਤ ਪੂਰਨ ਸਿੰਘ ਹੋਣਾਂ ਦਾ ਜਦੋਂ ਆਪਾਂ ਜੀਵਨ ਪੜ੍ਹਦੇ ਹਾਂ ਤੇ ਤਕਰੀਬਨ ਉਹਨਾਂ ਨੇ ਸਾਰੀ ਜ਼ਿੰਦਗੀ ਬੇਸਹਾਰਿਆਂ ਦੀ ਸੇਵਾ ਕੀਤੀ, ਸਾਰੀ ਜ਼ਿੰਦਗੀ ਉਹਨਾਂ ਦੀ ਸੇਵਾ ਕੀਤੀ ਜਿਨ੍ਹਾਂ ਨੂੰ ਆਪਣਾ ਆਪ ਵੀ ਨਹੀਂ ਸੀ ਪਤਾ, ਸਾਰੀ ਜ਼ਿੰਦਗੀ ਉਹਨਾਂ ਦਾ ਮਲ ਮੂਤਰ ਚੁੱਕਦੇ ਰਹੇ, ਸਾਫ਼ ਕਰਦੇ ਰਹੇ, ਜਿਨ੍ਹਾਂ ਦੇ ਨਾਲ ਉਹਨਾਂ ਦਾ ਖੂਨ ਦਾ ਰਿਸ਼ਤਾ ਵੀ ਨਹੀਂ ਸੀ। ਤੇ ਅੱਜ ਬੜੇ NGO ਵਾਲੇ ਭੀਖ ਮੰਗਦੇ ਨੇ ਵੀ ਭਾਈ ਅਸੀਂ ਇਹਨਾਂ ਦੀ ਸੇਵਾ ਕਰਨੀ, ਉਹਨਾਂ ਦੀ ਸੇਵਾ ਕਰਨੀ। ਮੈਂ ਕਹੂੰਗਾ, ਬੇਨਤੀ ਕਰੂੰਗਾ ਇਸ ਗੱਲ ਉੱਤੇ ਕਿ ਜਦੋਂ ਭਗਤ ਪੂਰਨ ਸਿੰਘ ਵਰਗੇ, ਪਿੰਗਲਵਾੜਾ ਵਰਗੀਆਂ ਸਾਡੇ ਕੋਲ ਵੱਡੀਆਂ ਸੰਸਥਾਵਾਂ ਹਨ, ਇਹੋ ਜਿਹੇ ਲੋਕਾਂ ਨੂੰ NRI ਵੀਰ ਬੜਾ ਆਪਣਾ ਕੇ ਦਾਨ ਭੇਜਦੇ ਹਨ। ਪਹਿਲਾਂ ਇਹ ਜਾਣ ਲਿਆ ਕਰੋ ਵੀ ਤੁਹਾਡੇ ਵੱਲੋਂ ਭੇਜਿਆ ਜਾਂਦਾ ਪੈਸਾ ਲੋੜਵੰਦ ਲੋਕਾਂ ਦੇ ਵਿੱਚ ਲੱਗਦਾ ਹੈ। ਪਿੱਛੇ ਜਿਹੇ ਇੱਕ ਗ੍ਰੰਥੀ ਸਿੰਘ ਦੀ ਵੀ ਵੀਡੀਓ ਆਈ, ਜਿਹਦੇ ਵਿੱਚ ਉਹ ਕਹਿੰਦਾ ਹੈ ਕਿ ਮੈਂ ਗਿਆ ਉਹਦੇ ਕੋਲੇ, ਬੜੀ ਮਸ਼ਹੂਰ ਹੈ ਉਹਦੀ NGO, ਤੇ ਕਹਿੰਦੇ ਵੀ ਉਹਨੇ ਮੈਨੂੰ ਸਾਫ਼ ਲਫ਼ਜ਼ਾਂ ਦੇ ਵਿੱਚ ਮਨ੍ਹਾ ਕਰ ਦਿੱਤਾ ਵੀ ਮੇਰੀ ਧੀ ਦੀ ਦਵਾਈ ਵਾਸਤੇ ਮੈਂ ਗਿਆ ਸੀਗਾ ਉਹਦੇ ਕੋਲੇ, ਅੱਜ ਉਹ ਹਸਪਤਾਲ ਬਣਾਉਣ ਡਿਆ ਵਾ ਤੇ ਫਤਿਹ ਨੂੰ ਪਹਿਲਾਂ ਵਰਤਦਾ ਪਿਆ। ਸਿੱਖਾਂ ਦੇ ਇਮੋਸ਼ਨ ਜਿਹੜੇ ਨੇ, ਇਮੋਸ਼ਨਲ ਬਲੈਕਮੇਲ ਵੀ ਕਿਹਾ ਜਾ ਸਕਦਾ ਵਾ ਵੀ ਧਰਮ ਦੇ ਨਾਮ ਉੱਪਰ ਸਿੱਖਾਂ ਨੂੰ ਪ੍ਰਭਾਵਿਤ ਕਰਦਾ ਪਿਆ। ਸੋ ਸਿੱਖਾਂ ਨੂੰ ਬੇਨਤੀ ਹੈ ਕਿ ਭਾਈ ਸਕੂਲ ਅਤੇ ਹਸਪਤਾਲ ਜਿਹੜੇ ਹਨ ਉਹ ਆਪ ਆਪਣੇ ਹੱਥੀਂ ਬਣਾਵੋ, ਭਾਵੇਂ ਕਿ ਆਪਣੇ ਹੱਥਾਂ ਦੇ ਵਿੱਚ ਹੀ ਸਾਰਾ ਪ੍ਰਬੰਧ ਰੱਖੋ, ਨਾ ਮਾਤਰ ਜਿਹੀ ਜਿਹੜੀ ਫੀਸ ਉਹਨਾਂ ਦੀ ਰੱਖੀ ਜਾਵੇ, ਕਿਉਂਕਿ ਖਰਚੇ ਵੀ ਹਨ, ਖਰਚੇ ਵੀ ਕੱਢਣੇ ਹੁੰਦੇ ਹਨ ਸੰਸਥਾਵਾਂ ਦੇ, ਸਟਾਫ ਜਿਹੜਾ ਰੱਖਿਆ ਹੁੰਦਾ ਹੈ ਉਹਦੀਆਂ ਤਨਖਾਹਾਂ ਵੀ ਦੇਣੀਆਂ ਹੁੰਦੀਆਂ ਹਨ। ਪਰ ਇਹੋ ਜਿਹੇ ਜਿਹੜੇ ਲੋਕ ਕੇਵਲ ਪ੍ਰਵਾਸੀਆਂ ਦੀ ਤਾਂ ਮਦਦ ਕਰਨ ਨੂੰ ਪਹਿਲ ਕਰਦੇ ਹਨ ਅਤੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਹਨ ਉਹਨਾਂ ਨੂੰ ਕਹਿੰਦੇ ਵੀ ਜਾਓ, ਸਾਡੇ ਕੋਲੇ ਤੁਹਾਡੇ ਵਾਸਤੇ ਕੋਈ ਦੁਆਨੀ ਨਹੀਂ ਹੈਗੀ। ਇਹੋ ਜਿਹੇ ਲੋਕਾਂ ਤੋਂ ਸੁਚੇਤ ਰਹਿਣਾ ਚਾਹੀਦਾ NRI ਵੀਰਾਂ ਨੂੰ, ਇੱਥੋਂ ਦੇ ਲੋਕਾਂ ਨੂੰ। ਮਹਾਰਾਜ ਨੇ ਕਿਹਾ ਵੀ ਸਤਿਗੁਰੂ ਨੇ ਕਿਰਪਾ ਕੀਤੀ ਕਿ ਗੁਰੂ ਦਾ ਜਿਹੜਾ ਦੋਖੀ ਹੈ ਉਹ ਕਿਸੇ ਕਾਜ ਤੇ, ਭਾਵ ਕਿ ਕੋਈ ਜਿਹੜਾ ਕਾਜ ਸਵਾਰਨ ਵਾਲਾ ਸੀ ਨਾ ਉਹਦੀ ਜ਼ਿੰਦਗੀ ਦੇ ਵਿੱਚ ਰੱਬ ਦਾ ਨਾਮ ਲੈਣ ਵਾਲਾ ਸੀ, ਉੱਥੋਂ ਤੱਕ ਵੀ ਨਹੀਂ ਪਹੁੰਚ ਸਕਿਆ। ਹੁਣ ਕਿਉਂ ਨਹੀਂ ਪਹੁੰਚ ਸਕਿਆ? ਮਾਨਵਤਾ ਦੀ ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਹੋਣੀਂ ਉਹ ਸਾਰੇ ਕਾਰਜ ਕਰਕੇ ਗਏ ਜਿਹੜੇ ਅਕਾਲ ਪੁਰਖ ਪਰਮਾਤਮਾ ਦੀ ਦੱਸੀ ਹੋਈ ਜਿਹੜੀ ਸਿਧਾਂਤਕ ਸੋਚ ਆ ਉਹਦੇ ਮੁਤਾਬਕ ਸਨ। ਭਗਤ ਪੂਰਨ ਸਿੰਘ ਹੋਣਾਂ ਨੇ ਸਭਨਾਂ ਦੀ ਬਾਂਹ ਫੜੀ, ਸਭਨਾਂ ਨੂੰ ਗਲਵੱਕੜੀ ਚ ਲਿਆ, ਸਭਨਾਂ ਨੂੰ ਆਪਣੇ ਸੀਨੇ ਦੇ ਨਾਲ ਲਾਇਆ। ਸੋ ਇਹੋ ਜਿਹੇ ਭਗਤਾਂ ਦੇ ਜੀਵਨ ਤੋਂ ਸਾਨੂੰ ਸਿੱਖ ਲੈਣਾ ਚਾਹੀਦਾ ਹੈ। ਨਾਲੇ ਜਿਹੜੇ ਸਾਡੀਆਂ ਪੁਰਾਣੀਆਂ ਸੰਸਥਾਵਾਂ ਹਨ, ਕਿਰਪਾ ਕਰਕੇ ਉਹਨਾਂ ਦੇ ਵੱਲ ਆਪਾਂ ਧਿਆਨ ਦਈਏ। ਇਹ ਨਵੀਆਂ ਜਿਹੜੀਆਂ ਸੰਸਥਾਵਾਂ NGO ਵਗੈਰਾ ਹਨ, ਇਹਨਾਂ ਦੇ ਵੱਲ ਥੋੜ੍ਹਾ ਜਿਹਾ ਧਿਆਨ ਘਟਾਈਏ।